ਕੇਂਦਰ ਸਰਕਾਰ ਨੇ ਕਿਹਾ ਹੈ ਕਿ ਦੁਨੀਆ ਦੇ ਵੱਖ-ਵੱਖ ਦੇਸ਼ਾਂ ਦੀਆਂ ਜੇਲ੍ਹਾਂ ਦੇ ਵਿੱਚ ਦਸ ਹਜ਼ਾਰ ਇੱਕ ਸੌ ਬਵੰਜਾ ਭਾਰਤੀ ਨਾਗਰਿਕ ਬੰਦ ਹਨ। ਇਹਨਾਂ ਵਿੱਚ ਮੁਕੱਦਮਾ ਚੱਲ ਰਹੇ ਅਤੇ ਸਜ਼ਾ ਯਾਫਤਾ ਦੋਵੇਂ ਕੈਦੀ ਸ਼ਾਮਲ ਹਨ। ਸਭ ਤੋਂ ਵੱਧ ਭਾਰਤੀ ਨਾਗਰਿਕ ਦੋ ਹਜ਼ਾਰ ਛੇ ਸੌ ਤੇਤੀ ਸਾਊਦੀ ਅਰਬ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਹਨ, ਜਦੋਂ ਕਿ ਸਿਰਫ ਇੱਕ ਸੌ ਉਣੱਤਰ ਭਾਰਤੀ ਨਾਗਰਿਕ ਹੀ ਅਮਰੀਕੀ ਜੇਲ੍ਹਾਂ ਦੇ ਵਿੱਚ ਕੈਦ ਹਨ। ਇਹ ਧਿਆਨ ਦੇਣ ਯੋਗ ਹੈ ਕਿ ਅਮਰੀਕਾ ਨੇ ਪਿਛਲੇ ਹਫ਼ਤੇ ਹੀ ਤਿੰਨ ਸੌ ਤੋਂ ਵੱਧ ਭਾਰਤੀ ਨਾਗਰਿਕਾਂ ਨੂੰ ਦੇਸ਼ ਨਿਕਾਲਾ ਦਿੱਤਾ ਹੈ। ਅਮਰੀਕਾ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਹੋਰ ਅਜਿਹੇ ਭਾਰਤੀਆਂ ਨੂੰ ਵੀ ਡਿਪੋਰਟ ਕਰ ਸਕਦਾ ਹੈ। ਭਾਰਤ ਦੇ ਗੁਆਂਢੀ ਦੇਸ਼ ਪਾਕਿਸਤਾਨ ਦੇ ਵਿੱਚ ਦੋ ਸੌ ਛੱਬੀ ਭਾਰਤੀ ਨਾਗਰਿਕ ਨਜ਼ਰਬੰਦ ਹਨ ਅਤੇ ਨੇਪਾਲ ਦੇ ਵਿੱਚ ਤੇਰਾਂ ਸੌ ਸਤਾਰਾਂ ਭਾਰਤੀ ਨਾਗਰਿਕ ਨਜ਼ਰਬੰਦ ਹਨ। ਭਾਰਤ ਦੇ ਇੱਕ ਹੋਰ ਗੁਆਂਢੀ ਸ਼੍ਰੀਲੰਕਾ ਦੇ ਵਿੱਚ ਅਠਾਨਵੇਂ ਭਾਰਤੀ ਨਾਗਰਿਕ ਨਜ਼ਰਬੰਦ ਹਨ, ਜਦੋਂ ਕਿ ਬੰਗਲਾਦੇਸ਼ ਦੇ ਵਿੱਚ ਸਿਰਫ ਚਾਰ ਭਾਰਤੀ ਨਾਗਰਿਕ ਹੀ ਨਜ਼ਰਬੰਦ ਹਨ। ਇੱਕ ਸੌ ਤਿਹੱਤਰ ਭਾਰਤੀ ਨਾਗਰਿਕ ਚੀਨ ਦੇ ਵਿੱਚ ਅਤੇ ਉਣੱਤਰ ਭੂਟਾਨ ਦੇ ਵਿੱਚ ਨਜ਼ਰਬੰਦ ਹਨ। ਵਿਦੇਸ਼ ਰਾਜ ਮੰਤਰੀ ਕੀਰਤੀ ਵਰਧਨ ਨੇ ਰਾਜ ਸਭਾ ਦੇ ਵਿੱਚ ਇਹ ਜਾਣਕਾਰੀ ਦਿੱਤੀ ਹੈ। ਤ੍ਰਿਣਮੂਲ ਕਾਂਗਰਸ ਦੇ ਸਾਕੇਤ ਗੋਖਲੇ ਨੇ ਸਰਕਾਰ ਤੋਂ ਪੁੱਛਿਆ ਸੀ ਕਿ ਦੁਨੀਆ ਦੇ ਵੱਖ-ਵੱਖ ਦੇਸ਼ਾਂ ਵਿੱਚ ਕਿੰਨੇ ਭਾਰਤੀ ਨਾਗਰਿਕ ਬੰਦ ਹਨ। ਇਸ ਦੇ ਜਵਾਬ ਦੇ ਵਿੱਚ ਵਿਦੇਸ਼ ਰਾਜ ਮੰਤਰੀ ਨੇ ਕਿਹਾ ਹੈ ਕਿ ਵਿਦੇਸ਼ ਮੰਤਰਾਲੇ ਕੋਲ ਉਪਲਬਧ ਜਾਣਕਾਰੀ ਦੇ ਅਨੁਸਾਰ ਦੁਨੀਆ ਦੇ ਵੱਖ-ਵੱਖ ਦੇਸ਼ਾਂ ਦੇ ਵਿੱਚ ਕੁੱਲ ਦਸ ਹਜ਼ਾਰ ਇੱਕ ਸੌ ਬਵੰਜਾ ਭਾਰਤੀ ਨਾਗਰਿਕ ਕੈਦ ਹਨ। ਸਰਕਾਰ ਦੇ ਅਨੁਸਾਰ ਉਹਨਾਂ ਵਿੱਚੋਂ ਵਿਚਾਰ ਅਧੀਨ ਕੈਦੀਆਂ ਦੀ ਗਿਣਤੀ ਦੋ ਹਜ਼ਾਰ ਛੇ ਸੌ ਚੁਰਾਸੀ ਹੈ। ਵਿਦੇਸ਼ ਰਾਜ ਮੰਤਰੀ ਨੇ ਕਿਹਾ ਕਿ ਹਾਲਾਂਕਿ ਆਪਣੀ ਗੋਪਨੀਯਤਾ ਕਾਨੂੰਨਾਂ ਦੇ ਕਾਰਨ ਬਹੁਤ ਸਾਰੇ ਦੇਸ਼ ਅਜਿਹੇ ਕੈਦੀਆਂ ਦੀ ਜਾਣਕਾਰੀ ਜਨਤਕ ਨਹੀਂ ਕਰਦੇ, ਜਦੋਂ ਤੱਕ ਸੰਬੰਧਿਤ ਵਿਅਕਤੀ ਉਹਨਾਂ ਨੂੰ ਇਜਾਜ਼ਤ ਨਹੀਂ ਦਿੰਦਾ। ਉਹਨਾਂ ਨੇ ਕਿਹਾ ਕਿ ਇੱਥੇ ਜੋ ਦੇਸ਼ ਅਜਿਹੀ ਜਾਣਕਾਰੀ ਸਾਂਝੀ ਕਰਦੇ ਹਨ, ਉਹ ਆਮ ਤੌਰ ਤੇ ਕੈਦੀਆਂ ਬਾਰੇ ਵਿਸਤ੍ਰਿਤ ਜਾਣਕਾਰੀ ਨਹੀਂ ਦਿੰਦੇ ਹਨ। ਸਰਕਾਰ ਦੁਆਰਾ ਦਿੱਤੀ ਗਈ ਜਾਣਕਾਰੀ ਦੇ ਅਨੁਸਾਰ ਸਭ ਤੋਂ ਵੱਧ ਬਾਰਾਂ ਸੌ ਛੱਬੀ ਅੰਡਰ ਟਰਾਇਲ ਕੈਦੀ ਸਾਊਦੀ ਅਰਬ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਹਨ। ਇਸ ਦੇ ਨਾਲ ਹੀ ਦੋ ਸੌ ਚੁਰਾਨਵੇਂ ਭਾਰਤੀ ਨਾਗਰਿਕ ਯੂ ਏ ਈ ਦੀਆਂ ਜੇਲ੍ਹਾਂ ਦੇ ਵਿੱਚ ਅੰਡਰ ਟਰਾਇਲ ਕੈਦੀਆਂ ਵਜੋਂ ਬੰਦ ਹਨ। ਜੇ ਅਸੀਂ ਭਾਰਤ ਦੇ ਗੁਆਂਢੀਆਂ ਦੀ ਗੱਲ ਕਰੀਏ ਤਾਂ ਸਤਾਈ ਭਾਰਤੀ ਨਾਗਰਿਕ ਪਾਕਿਸਤਾਨ ਜੇਲ੍ਹਾਂ ਦੇ ਵਿੱਚ ਅੰਡਰ ਟਰਾਇਲ ਕੈਦੀਆਂ ਵਜੋਂ ਬੰਦ ਹਨ। ਇਸ ਦੇ ਨਾਲ ਹੀ ਚਾਰ ਭਾਰਤੀ ਨਾਗਰਿਕ ਬੰਗਲਾਦੇਸ਼ ਦੇ ਵਿੱਚ, ਅੱਠ ਭੂਟਾਨ ਦੇ ਵਿੱਚ ਅਤੇ ਚੁਤਾਲੀ ਸ਼੍ਰੀਲੰਕਾ ਤੇ ਛੇ ਮਿਆਂਮਾਰ ਅਤੇ ਪਚਾਨਵੇਂ ਚੀਨ ਦੇ ਵਿੱਚ ਕੈਦ।